ਕੜਛੀ ਆ ਬਾਬਾ ਜੀ ਦੋ ਉਹਦਾ
ਨਹੀਂ ਨਹੀਂ ਬ- ਕਰ ਲਾਂਗੇ ਵੀਡੀਓ ਬਣਾਓ ਤੁਸੀਂ ਵੀਡੀਓ ਬਣਾਓ ਵੀਡੀਓ
ਬਾਬਾ ਜੀ ਇਹ ਇਹ ਮਰਿਆਦਾ ਕਿੱਥੋਂ ਦੀ ਜੇ ਕੜਛੀ ਨਾ ਦੇਣ ਵਾਲੀ?
ਹਾਂਜੀ।
ਇਹ ਦੇਗ ਜਿਹੜੀ ਕੜਛੀ ਨਾਲ ਆਪਾਂ ਦਿੰਨੇ ਆ ਇਹ ਕਿੱਥੋਂ ਦੀ ਮਰਿਆਦਾ?
ਥੱਕ ਗਿਆ।
ਹਾਂਜੀ
ਅਸੀਂ ਅਸੀਂ ਤੇ ਚਲੋ ਬਹੁਤ ਆਪਣਾ ਕੋਈ ਆਮ ਜੇ ਆ ਸਾਡੀ ਤੇ ਕੋਈ ਇੰਨੀ ਔਕਾਤ ਨਹੀਂ ਕਿ ਅਸੀਂ ਕਿਸੇ ਨੂੰ ਸਵਾਲ ਕਰ ਸਕੀਏ।
ਇੱਥੇ ਮੈਂ ਦੋ ਸਾਲ ਇੱਥੇ ਬੈਠਾ
ਪਰ ਫਿਰ ਵੀ ਅਸੀਂ ਜਾਣਨਾ ਚਾਹੁੰਦੇ ਆ ਪਾਤਸ਼ਾਹ ਵੀ ਇਹ ਕਿੱਥੋਂ ਦੀ ਆਪਣਾ ਹੈਗੀ ਆ ਮਰਿਆਦਾ ਜਿਹੜਾ ਕੜਛੀ ਨਾਲ ਦੇਗ ਦਿੱਤੀ ਜਾਂਦੀ ਹੈ।
ਵੀਡੀਓ ਬਣਾ ਕਰਕੇ
ਪਤਾ ਕੀ ਇੱਥੇ ਨਾ ਸ਼ੁਰੂ ਤੋਂ ਹੀ ਏਦਾਂ ਦਿੰਦੇ ਜੇ ਦੇਗ
ਨਹੀਂ ਨਹੀਂ ਮੇਰੀ ਗੱਲ
ਪਰ
ਕਾਫੀ ਟਾਈਮ ਹੋ ਗਿਆ ਜੇ
ਸੁਣੋ ਅੰਮ੍ਰਿਤ ਛਕੇ ਅੰਮ੍ਰਿਤ ਛਕਿਆ ਤੁਸੀਂ?
ਪਾਤਸ਼ਾਹ ਉਹ ਕੋਈ ਮਰਿਆਦਾ ਹੋਵੇ
ਹਾਂਜੀ।
ਛਕਿਆ ਨਾ। ਤੇ ਤੁਸੀਂ ਫਿਰ ਜੋ ਦਸਵੇਂ ਪਾਤਸ਼ਾਹ ਦੇ ਸਿਧਾਂਤ ਵਾ ਦਿੱਤੇ ਸਾਨੂੰ ਉਹਨਾਂ ਤੋਂ ਉਲਟ ਜਾ ਕੇ ਤੇ ਅਸੀਂ ਜਾਂਦੇ ਆ ਪੰਜ ਪੁਆਇੰਟ ਉਲਟ ਤੇ ਦੂਜੇ 10 ਜਾਂਦੇ ਅਸੀਂ ਸਾਰਾ ਸਰਕਲ ਹੀ ਨਿਸ਼ਾਨ ਸਾਹਿਬ ਜਿਹੜੇ ਉਹ ਜੱਕਾਂ ਵਾਲੇ ਕਰਤੇ ਆ।
ਹਾਂਜੀ ਉਹ ਕੋਈ ਗੱਲ ਨਹੀਂ ਜੇ ਪਰ ਪਤਾ
ਕਰਸੀਆਂ ਨਾਲ ਤੁਸੀਂ Ice Cream ਵਾਲੀਆਂ ਨਾਲ ਪ੍ਰਸਾਦ ਵੰਡਣ ਦਾ ਭੇਜੇ ਬੈਂਚਾਂ ਤੇ ਤੁਸੀਂ ਬਹਿਣ ਦਾ ਤੇ ਛੇ ਥਾਂ ਤੋਂ ਲੱਤ ਟੁੱਟੀ ਆ ਥੱਲੇ ਬੈਠਾ ਤੁਹਾਡੇ ਸਾਹਮਣੇ। ਮਹੀਨਾ ਉਹ ਜਾ ਕੇ ਵੇਖ ਲਓ ਮੇਰਾ ਰਿਕਾਰਡ ਆਨਲਾਈਨ ਹੋਇਆ
ਆ ਪਾਤਸ਼ਾਹ ਉਹ ਬੈਂਚ ਵੀ ਮੇਰੇ ਖਿਆਲ 'ਚ ਪਏ ਨੇ ਤੇ ਸ਼ਾਇਦ ਇਹਨਾਂ ਤੇ ਵੀ ਸੰਗਤ ਤੁਹਾਡੇ ਸੱਜਦੀ ਹੋਵੇ।
ਮੈਂ ਤੁਹਾਨੂੰ ਨੰਬਰ ਦਿੰਦਾ ਪ੍ਰਧਾਨ ਸਾਹਿਬ ਦਾ ਤੇ ਕਮੇਟੀ ਸਾਹਿਬ ਦਾ ਠੀਕ ਹੈ ਕਿਉਂਕਿ
ਚਲੋ ਦੇਖ ਤੁਸੀਂ ਤਾਂ ਹੱਥ ਨਾਲ ਦੇ ਦਿਓ ਹੱਥ ਨਾਲ ਦੇ ਦਿਓ।
ਨਹੀਂ
ਸੇਵਾਦਾਰ ਦਾ ਤਾਂ ਤੁਹਾਨੂੰ ਪਤਾ ਹੀ ਆ
ਤੁਸੀਂ
ਕੜਛੀ ਦੀ ਨਾਲ
ਸਾਨੂੰ ਸਾਨੂੰ
ਹੱਥ ਨਾਲ ਦੇਗ ਸਾਨੂੰ ਦੇ
ਤੁਸੀਂ ਕੜਛੀ ਨਾਲ
ਜਿੱਦਾਂ ਦਾ ਸਾਨੂੰ ਦੋਨਾਂ
ਦਿਓ
ਤੇ ਬਣਾ ਲਈ ਬਣਾ ਲਈ
ਪਤਾ ਵਾ ਹਾਂਜੀ।
ਇਹ ਕੋਈ ਨਹੀਂ ਉਹਨਾਂ ਨੂੰ
ਇਹ ਗੱਲ ਜੀ ਹੋਰ ਕੋਈ ਗੱਲ ਨਹੀਂ ਹੈ ਕਿਉਂਕਿ ਜਿੰਨੇ ਨਾ
ਨਹੀਂ ਹੱਥ ਨਾਲ
ਹਾਂ
ਹੱਥ ਨਾਲ ਲਓ ਹੱਥ ਨਾਲ ਹੀ
ਦਿਓ ਪਾਤਸ਼ਾਹ ਤੁਸੀਂ ਹੱਥ ਨਾਲ ਦਿਓ ਅਸੀਂ ਕੜਛੀ ਨਾਲ ਦੇਗ ਨਹੀਂ ਲੈਣੀ।
ਲਾਗੇ ਲਾਗੇ ਦੀ ਕਲੋਨੀ ਦੇ ਵੀ ਨਾ ਸਾਡੇ ਤੋਂ ਇਤਰਾਜ਼ ਕਰਦੀ ਆ ਅਸੀਂ ਹੋਰ ਕੋਈ ਗੱਲ ਨਹੀਂ।
ਤਰਾਜ ਹਟ ਜਾਂਦੀ
ਉਹ ਨੰਬਰ ਦੋ ਹਟਦੇ ਹਟ ਜਾਂਦੇ ਸਾਰੇ।
ਕੋਈ ਗੱਲ ਨਹੀਂ ਦੱਸ ਦਿਓ ਤੁਸੀਂ ਗੱਲ ਕਰੋ ਉਹਨਾਂ ਨਾਲ।
ਤੁਸੀਂ ਫੋਨ ਨੇ ਮਾੜਾ ਜਿਹਾ ਲਾ ਦਿਓ ਉਹਨਾਂ ਨੂੰ ਆ ਕੇ।
ਪਾ ਮਾਰਨੇ ਬਾਕੀ ਸਾਡੇ ਵਿੱਚ ਸਾਈ ਬਾਕੀ ਆ ਗੁਰਦੁਆਰੇ ਦੀਆਂ ਕਮੇਟੀਆਂ ਦੇ ਵਿੱਚ ਹੋਰ ਬੰਦੇ ਆ ਕੇ ਲੱਗਣ ਲੱਗੇ
ਬਾਬਾ ਜੀ ਤੁਸੀਂ ਗ੍ਰੰਥੀ ਇੱਥੇ ਗ੍ਰੰਥੀ।
ਹਾਂਜੀ ਹਾਂਜੀ।
ਇੱਕ ਵੇਖੋ ਵੀ ਜਦੋਂ ਮਹਾਰਾਜ ਦਾ ਸ਼ਾਮਾਂ ਨੂੰ ਪਾਠ ਹੁੰਦਾ ਜਾਂ ਸਵੇਰੇ ਹੁੰਦਾ ਬੀਬੀਆਂ ਆ ਕੇ ਉਹਦੇ ਤੇ ਬਹਿੰਦੀਆਂ ਚੰਗੀਆਂ ਭਲੀਆਂ ਬੀਬੀਆਂ ਸਾਡੇ ਕੋਲ ਫੋਟੋਆਂ ਬਕਾਇਦਾ ਵੀਡੀਓ ਉਹਨਾਂ ਦੀਆਂ। ਫਰਜ਼ ਤੁਹਾਡਾ ਵੀ ਤੇ ਕਮੇਟੀ ਦਾ ਵੀ ਬਣਦਾ ਵੀ ਨਾ ਬਹਿਣ ਦਈਏ।
ਇਹ ਭਾਜੀ ਅਹ, ਵਿੱਚੋਂ ਇੱਕ ਪਏ ਸੀਗੇ ਅਹ, ਮੁੜ ਕੇ ਫਿਰ ਆਣ ਕੇ ਕੋਈ ਸੰਗਤ ਜਿਹੜੀ ਬੀਬੀਆਂ ਜਿਹਨਾਂ ਕੋਲ ਨਹੀਂ ਬੈਠਾ ਜਾਂਦਾ ਉਹਨਾਂ ਨੇ ਫਿਰ ਆਣ ਕੇ ਜਿਹੜਾ ਵਾ ਵੀ ਇਹ ਗੱਲ
ਬਾਬਾ ਜੀ, ਆ ਆ ਇਹਨਾਂ ਦੀ ਲਾਤਾਂ ਸੱਤਾਂ ਥਾਵਾਂ ਤੋਂ ਟੁੱਟੀ ਜੇ
ਛੇ ਥਾਵਾਂ ਤੋਂ ਲੱਤ ਟੁੱਟੀ ਹੈ ਛੇ ਥਾਵਾਂ ਤੋਂ ਦੋ ਥਾਂ ਪੱਟ ਔਰ ਕਾਰਡ ਵੇਖ ਲਓ ਥੱਲੇ ਬਹਿ ਕੇ ਬੈਠ- ਬੈਠਾ।
ਉਹ ਤਾਂ ਵੀ ਇੱਥੇ ਆਏ।
ਚਲੋ ਇਹਨਾਂ ਮੈਨੂੰ ਫੜ ਕੇ ਸਿੰਘਾਂ ਨੇ ਠਾਲਤਾ ਫਿਰ ਉੱਠ ਗਏ
ਚੰਗੀਆਂ ਭਲੀਆਂ ਬਾਬਾ ਜੀ ਬੀਬੀਆਂ ਉਹਦੇ ਵਿੱਚ ਇੱਕ ਦੋ ਚਲੋ ਹੋਊਗੀ ਕੋਈ ਬਿਮਾਰ ਜੇ ਬਿਮਾਰ ਵੀ ਬਾਹਰ ਇੱਥੇ ਬਹਿ ਜਾਣ ਮੱਥਾ ਟੇਕ
ਛੇ ਛੇ ਥਾਂ ਤੋਂ ਲੱਤ
ਚੰਗੀਆਂ ਦੇਖੋ ਚੰਗੀਆਂ ਭਲੀਆਂ ਚਲੋ ਜਿਹੜਾ
ਕੇ।
ਇੱਕ ਮਿੰਟ ਆ ਵੇਖੋ ਚਲੋ ਲੱਤ ਟੁੱਟੀ ਵੱਖਰੀ ਗੱਲ ਆ, ਉਹਦੀ ਗਈ ਸਾਰੀ ਪਿੰਨੀ ਤੋਂ ਥੱਲੇ ਆ ਵੇਖ ਲਓ ਮਾਸ ਦੂਜੇ ਪੱਟ ਕੇ ਕੱਟ ਕੇ ਲਾਇਆ ਫਿਰ ਵੀ ਅਸੀਂ
ਬਹੇਗਾ ਉਹ ਤੇ
ਆਹ ਵੇਖ ਲਓ ਇਹ ਤੋਂ ਵੱਧ ਕੇ ਬੀਬੀਆਂ ਤੋਂ ਮਾੜਾ ਥੋੜੀ ਕੋਈ
ਥੱਲੇ ਬਹਿ ਗਏ
ਠੀਕ ਆ ਉਹ ਠੀਕ ਆ ਚਲੋ ਜਿੱਦਾਂ ਆਪਣੇ ਹੁਣ ਕਿਸੇ ਦੀ ਆਪਣੀ ਮਰਜ਼ੀ ਜੇ ਕੋਈ ਕਹਿੰਦਾ ਵਾ ਵੀ ਮੈਂ
ਹਾਲ ਹੋਣਾ। ਨਹੀਂ ਮਰਜੀ ਬਾਬਾ ਜੀ ਸੈਟਅਪ ਤੁਸੀਂ ਚਰਚ ਵਾਲਾ ਜਿਹੜਾ ਗੁਰਦੁਆਰਿਆਂ ਦੇ ਵਿੱਚ ਲਾਉਂਦੇ ਜੇ ਇਹ ਜਾਇਜ਼ ਥੋੜੀ ਹੈ।
ਮਰਜ਼ੀ ਨਹੀਂ ਬਾਬਾ ਜੀ ਮਰਜ਼ੀ ਨਹੀਂ ਜਿਹੜਾ ਗਰੰਟੀ ਹੈ ਨਾ ਗੁਰਦੁਆਰੇ ਦਾ ਇਹ ਥੋੜਾ ਜਿਹਾ ਘੱਟ ਹੋਏ ਗਰ- ਗਰੰਟੀ ਗੁਰਦੁਆਰਾ ਦਾ ਇਹ ਆਖੇ ਵੀ ਹਾਂ ਵੀ ਨਹੀਂ ਆ ਗੱਲ।
ਮੇਰੀ ਗੱਲ ਭਾਜੀ ਇੱਥੇ ਜਿਹੜਾ ਹੈਗਾ ਨਾ ਉਹ ਸਾਰਾ ਇਹ ਇਹ ਪ੍ਰਬੰਧਕਾਂ ਦਾ ਵਾ ਜੋ ਵੀ ਹੈਗਾ ਤੁਹਾਨੂੰ ਪਤਾ ਵਾ ਗ੍ਰੰਥੀ ਜੀ ਇੱਥੇ ਕਿੰਨਾ ਕੁ ਹਨਾ ਤੁਸੀਂ ਤੁਸੀਂ ਉਹਨਾਂ ਨਾਲ ਗੱਲ ਕਰੋ ਕਮੇਟੀ ਨਾਲ ਤੇ ਜੋ ਵੀ ਅਹ, ਕਿਉਂਕਿ ਇਥੋਂ ਅੱਗੇ ਉਹ ਬੈਂਚ ਟੁੱਟੇ ਸੀ ਕੁਝ ਬੀਬੀਆਂ ਆਈਆਂ ਕੋਈ ਸੰਗਤ ਨਾਲ ਉਹਨਾਂ ਨੇ ਫਿਰ ਕਿਹਾ ਵੀ ਜਿਹੜੀਆਂ ਵਿਚਾਰੀਆਂ ਬਜ਼ੁਰਗ ਆ ਨਹੀਂ ਬੈਠਿਆ ਜਾਂਦਾ ਮਜਬੂਰ ਆ।
ਪ੍ਰਬੰਧਕ ਨੂੰ ਭਾਜੀ ਫੋਨ ਲਾਇਓ। ਪ੍ਰਬੰਧਕ ਨੂੰ ਲਾਇਓ ਭਾਜੀ ਫੋਨ। ਕੋਈ ਕਮੇਟੀ ਦਾ ਬੰਦਾ ਭੇਜ ਲੈਣ ਜੇ ਆਪੇ ਕੋਈ ਇੱਥੇ ਹੈ ਨਹੀਂ ਹੈ। ਲਾਇਓ।
ਬਾਹਰ ਬਹਿ ਜਾਣਾ ਬਾਬਾ ਜੀ ਬਾਹਰ ਬਹਿ
ਬਾਬਾ ਜੀ ਬਾਹਰ ਬਹਿ ਜਾਣਾ।
ਨਹੀਂ
ਜਾਣਾ ਵੇਖੋ ਇੱਥੇ ਬੈਠ ਬਹਿ ਜਾਣਾ ਆ ਆ ਬਾਹਰ ਵੀ ਗੁਰਬਾਣੀ ਪੱਕੇ ਲਾ
ਨਹੀਂ
ਮੇਰੀ ਇਹ- ਇੱਕ ਮਿੰਟ ਮੇਰੀ ਗੱਲ ਸੁਣਿਓ ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਪੰਜਵੇਂ ਪਾਤਸ਼ਾਹ ਜੀ ਆਪਣਾ ਧਰਮ ਪ੍ਰਚਾਰ ਕਰਦੇ ਸੀਗੇ ਗੁਰਬਾਣੀ ਪੜ੍ਹਦੇ ਸੀਗੇ ਉਹਨਾਂ ਵੇਲੇ ਸੰਗਤਾਂ ਬਿਮਾਰ ਨਹੀਂ ਹੁੰਦੀਆਂ ਤੇ ਕਿਹੜਾ ਗੁਰੂ ਸਾਹਿਬ ਦੇ ਬਰਾਬਰ ਕੋਈ ਥੜੇ ਤੇ ਬੈਠਾ ਸੀਗਾ?
ਪੱਕੇ ਲੱਗੇ।
ਨਹੀਂ ਨਹੀਂ ਨਹੀਂ
ਅਸੀਂ ਹਾਜ਼ਰ ਨਾਜ਼ਰ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਹੀ ਮੰਨ ਲਿਆ ਆ। ਇਹ ਤੋਂ ਵੱਡੀ ਫਿਰ ਮਗਰ ਚੀਜ਼ ਕੀ ਰਹਿ ਗਈ?
ਨਹੀਂ ਹਾਜ਼ਰ ਨਾਜ਼ਰ ਵੇਖੋ ਕੋਈ ਉੱਥੇ ਮੇਰੀ ਖਿਆਲ ਆ ਵੀ ਜਿਹੜਾ ਜਿਹੜਾ ਤੇ ਬਹਿੰਦਾ ਹੋਏਗਾ ਜਾਣ ਕੇ
ਮਤ ਦਸਵੇਂ ਪਾਤਸ਼ਾਹ ਦੇ ਗਏ ਤੇਰੇ ਤੇਰਵਾਂ ਗੁਰੂ ਨਾ
ਹਾਂਜੀ।
ਠੀਕ ਹੈ ਨਾ ਉਹ ਤੇ ਉਹ ਉਹ ਤੇ ਹੁਣ ਉਹਦੇ ਅੰਦਰ ਨੂੰ ਗੁਰੂ ਜਾਣਦਾ ਤੇ ਗੁਰੂ ਦਾ ਮਤਲਬ ਦੇਣਦਾਰ ਜੇ ਕੋਈ ਮਜਬੂਰ ਆ ਕੋਈ ਡਿਸੇਬਲ ਆ
ਬਣੂਗਾ ਗਿਆਰਵਾਂ ਗੁਰੂ ਨੂੰ ਬਾਹਰ
ਬਾਬਾ ਜੀ ਬਾਹਰ ਬਹਿ ਜੇ ਬਾਬਾ ਜੀ।
ਉਹ ਬਾਹਰ ਵੀ ਵਿਦੇਸ਼ਾਂ ਵਿੱਚ ਵੀ ਤੁਸੀਂ ਵੇਖਿਆ ਹੋਵੇਗਾ ਹੋਰ ਵੀ ਗੁਰਦੁਆਰੇ ਆ ਮਤਲਬ
ਬਾਹਰ ਬਹਿ ਜੇ। ਬਾਬਾ ਉਹ ਵਿਦੇਸ਼ਾਂ ਦੇ ਵਿੱਚ ਭਾਜੀ ਹ- ਹੈਰੋਇਨ ਵਗੈਰਾ ਲੀ- ਨਸ਼ੇ ਲੀਗਲ ਆ ਫਿਰ ਇੱਥੇ ਵੀ ਕਰ ਦਈਏ।
ਨਹੀਂ ਵਿਦੇਸ਼ ਵਿਦੇਸ਼ਾਂ ਵਾਲਿਆਂ ਨੇ ਸਾਡਾ ਬੇੜਾ ਗਰਕ ਕੀਤਾ।
ਨਹੀਂ, ਉਹ ਬਿਲਕੁਲ।
ਬਿਲਕੁਲ ਬਿਲਕੁਲ ਹੁਣ ਤੁਸੀਂ ਤੁਸੀਂ ਆ ਗੱਲ ਕਹੀ ਆ ਪਰਸੋਂ ਦੇ ਚੌਥ ਦੋ ਤਿੰਨ ਦਿਨ ਵਿੱਚ ਅਰਦਾਸ ਸੀ ਉਹਦੇ ਵਿੱਚ ਬੰਦੇ ਦੋ ਤਿੰਨ ਸੀ ਉਹਨਾਂ ਕੋਲ ਨਹੀਂ ਬੈਠਾ ਜਾਂਦਾ ਭੋਗ ਹੀ ਕਿਦਾ ਉਹ ਇੱਥੇ ਕਹਿ ਕੇ ਗਏ ਵੀ ਮਤਲਬ ਜਿਹੜਾ ਵਾ ਵੀ ਤੁਸੀਂ ਉਧਰ ਇੱਕ ਅੱਧਾ ਰਖਵਾ ਦਿਓ ਬਜ਼ੁਰਗਾਂ ਵਾਸਤੇ।
ਸਾਰਾ ਉਹ ਦੇਸ਼ਾਂ ਤੋਂ ਚੱਲਣ ਡਿਆ
ਠੀਕ ਹੈ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਇਹ ਵੀ ਸੰਗਤ ਹੈ
ਨਹੀਂ ਬਾਬਾ ਜੀ
ਨਹੀਂ ਰੱਖੋ ਲੱਖ ਵਾਰੀ ਰੱਖੋ ਹਜ਼ੂਰੀ ਚੋਂ ਬਾਹਰ ਰੱਖੋ।
ਇਹ ਬਾਹਰ ਬੈਠੇ ਆ ਬਾਹਰ ਕਰ
ਹਜੂਰੀ ਚੋਂ ਬਾਹਰ ਰੱਖੋ।
ਭਾਵੇਂ ਇੱਥੇ ਸਾਡੇ ਵੱਲੋਂ ਸੋਫਾ ਸੈੱਟ ਲਾਓ ਬਾਹਰ ਲਾਓ।
ਬਾਹਰ ਬਾਹਰ ਇੱਥੇ
ਬਾਹਰ ਲਓ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੋਈ
ਕੋਈ ਨਹੀਂ ਕੋਈ
ਨਹੀਂ ਨਹੀਂ ਮੇਰੀ ਗੱਲ ਸੁਣੋ ਕੋਈ ਉਹ ਇਹ ਆ ਵੀ ਕੋਈ ਜੇ ਉੱਥੇ ਮਜਬੂਰ ਬੰਦਾ ਜੇ ਸੁਣ ਲਏਗਾ ਮੰਨ ਲਓ ਉਹ ਉਹ ਥੜਾ ਜਿਹੜਾ ਕਿੰਨਾ ਉੱਚਾ ਵਾ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ
ਨਹੀਂ ਚਾਹੀਦਾ ਇਦਾਂ ਦੀ ਹਾਂਜੀ।
ਸੰਤ ਜੀ ਆ ਵੇਖੋ ਸਪੀਕਰ ਬਾਹਰ ਲੱਗੇ ਨੇ ਬਾਦਸ਼ਾਹ ਉਹ ਬਾਹਰ ਵੀ ਸੁਣਦਾ ਵਾ।
ਬਾਬਾ ਜੀ ਉਹ ਲੈ ਕੇ ਆਉਨੇ ਆ ਬਾਹਰ ਲੱਗੇ ਆ ਮਹਾਰਾਜ ਬਾਹਰ ਵੀ ਸੌਂਦਾ ਆ।
ਬਾਹਰ ਵੀ ਸੁਣਦਾ
ਸੁਣਦਾ ਵਾ।
ਨਹੀਂ ਤੁਸੀਂ ਇਹ ਚੀਜ਼ ਨੂੰ ਹਲੇ ਵੀ ਗਲਤੀ ਨਹੀਂ ਮੰਨਦੇ ਵੀ ਮਹਾਰਾਜ ਦੇ ਅੰਦਰ ਜਿਹੜੀਆਂ ਆ ਵੀ ਕੁਰਸੀਆਂ ਲਾਉਣੀਆਂ ਨੇ।
ਸਾਰਾ ਬਾਹਰ ਆਹ ਉਹਦੇ ਸਪੀਕਰ ਲੱਗਾ ਬਾਹਰ ਆਹ ਸਪੀਕਰ ਲੱਗਾ ਤੇ ਸਪੀਕਰ ਲੱਗਾ
ਨਹੀਂ ਨਹੀਂ ਅਸੀਂ ਉਹ ਗਲਤੀ ਨਹੀਂ ਕੁਰਸੀ ਨਹੀਂ ਕੋਈ ਵੀ ਲੱਗੀ।
ਨਹੀਂ ਉਹ ਜ- ਜੇ ਮੰਨ ਲਓ ਬੈਂਚ ਵੀ ਆ ਬੈਂਚ ਵੀ ਆ।
ਉਹ ਉਹ ਸੈੱਟ ਆ ਉਹ ਨੀਵੇਂ ਆ ਉਹਦੇ ਨਾਲੋਂ ਤੁ- ਤੁਸੀਂ ਦੇਖੋ ਵੀ ਜਿੱਥੇ ਪ੍ਰਕਾਸ਼ ਹੈ ਕਿੰਨਾ ਉੱਚਾ ਵਾ।
ਅੱਧਾ ਫੁੱਟ ਬਾਬਾ ਜੀ ਬੜ ਵੱਧ ਵੱਧ ਮੈਂ ਫੋਟੋਆਂ ਉਹਦੀਆਂ ਵੀ ਅੰਦਰੋਂ ਖਿੱਚੀਆਂ।
ਇਹ ਸਿਰਫ ਚਲੋ ਇਹ ਹਨਾ ਕੋਈ ਸਰਕਾਰ ਨਹੀਂ ਨਹੀਂ ਮੈਂ ਨਹੀਂ ਗਾ ਕਹਿੰਦਾ ਜੀ ਮੈਂ ਤੇ ਤੁਹਾਨੂੰ ਦੱਸਦਾ ਵੀ ਜਿਹੜੀ ਸੰਗਤ ਸੰਗਤ ਜਿਹੜੀ ਆ ਨਾ ਵੇਖੋ ਉਹਦੇ ਵਿੱਚ ਜਿਹੜੀਆਂ ਅਹ, ਆਉਂਦੀਆਂ ਵਿਚਾਰੀਆਂ ਬਜ਼ੁਰਗ ਉਹਨਾਂ ਦੀ
ਹਨਾ? ਪਰ ਹਲੇ ਵੀ ਤੁਸੀਂ ਕਹਿੰਦੇ ਵੀ ਨਹੀਂ ਉਹ ਸਹੀ ਹੈ ਜਦੋਂ ਤੁਸੀਂ ਆਪ ਹੀ ਇਹ ਚੀਜ਼ ਕਹੀ ਜਾਣੀ ਵੀ ਸਹੀ ਆ ਉਹ ਚੀਜ਼ ਜਿਹੜਾ ਕੋਈ ਨਹੀਂ ਠੀਕ ਬਾਹਰ ਬਵੇ ਬਾਬਾ ਜੀ। ਤੇ ਦਰਬਾਰ ਸਾਹਿਬ ਦਰਬਾਰ ਸਾਹਿਬ ਹੀ ਇਹ ਮਰਿਆਦਾ ਹੈਗੀ ਜੀ।
ਅਸਲ ਦੇ ਵਿੱਚ ਪਤਾ ਕੀ ਕਹਿਣ ਡਿਆ ਆਂਦੇ ਆ ਵੀ ਅਸੀਂ ਬੜੀ
ਦਰਬਾਰ ਸਾਹਿਬ ਦੀ।
ਹਜੂਰ ਸਾਹਿਬ ਲਾ ਲਓ
ਵਾਲੀ ਕੀਤਾ ਵਾ।
ਹਾਂਜੀ
ਸਾਡੀ ਆਂਦੇ ਕੋਈ ਮੰਨਦਾ ਹੀ ਨਹੀਂ ਹੈਗਾ ਸੰਗਤ ਰੱਖ ਜਾਂਦੀ ਆ ਉਹ ਇਹ ਗੱਲ
ਹਜੂਰ ਸਾਹਿਬ ਲਾ ਲਓ ਵੀ ਇੱਦਾਂ ਇੱਥੇ ਦਰਬਾਰ ਸਾਹਿਬ ਲਾ ਲਓ ਕਿਤੇ ਵੀ ਲਾ ਲਓ
ਨਹੀਂ ਸੰਗਤ ਰੱਖ ਜਾਂਦੀ ਹੁਣ ਇਹਨਾਂ ਦਾ ਵਾ ਵੀ ਇਹ ਬਾਹਰ ਕੱਢਣ ਸੰਗਤ ਨੇ ਥੋੜੀ ਕੱਢਣੀ।
ਦਾ ਹਾਂ ਤੇ ਇਹ ਨਹੀਂ ਨਹੀਂ ਅਸੀਂ ਨਹੀਂ ਭਾਜੀ ਇਹ
ਇਹ ਉਹ ਇਹਨਾਂ ਨੂੰ ਫੜ ਕੇ ਕੱਢ ਦੇਣਗੇ ਇਹ ਵੀ ਸੱਚੇ
ਕਮੇਟੀ ਕੱਢੇ
ਪ੍ਰਬੰਧਕ ਕਮੇਟੀ ਹੈ ਤੇ ਉਹਨਾਂ
ਨੇ।
ਕਮੇਟੀ ਨੂੰ ਫੋਨ ਲਾ ਲਓ ਬਾਬਾ ਜੀ।
ਜੇ ਮੰਨੇ ਤੇ ਮੈਂ ਕਮੇਟੀ ਮੈਂ ਨਹੀਂ
ਫੋਨ ਲਾ ਲਓ ਇਹ ਇਹ ਗ੍ਰੰਥੀ ਦਾ ਗ੍ਰੰਥੀ ਦਾ ਜਿਹੜੀ ਤੁਹਾਡਾ ਡਰਦੇ ਆ ਇਹਨਾਂ ਨੂੰ ਵਿਚਾਰਿਆਂ ਨੂੰ ਕੱਢ ਦਿੰਦੇ ਆ ਜਿਹੜੀ ਗੱਲ ਵਾ ਇਹਨਾਂ ਨੂੰ
ਇਹ ਵੀ ਸਹੀ ਗੱਲ ਆ ਇਹਨੂੰ ਕੱਢ ਦੇਣ ਦੇ ਕੀ ਫਾਇਦਾ।
ਨਹੀਂ ਨਹੀਂ ਭਾਜੀ ਮੈਨੂੰ
ਕੱਢ
ਨਹੀਂ ਨਹੀਂ, ਉਹ ਮ-
ਕੱਢਣ ਦਾ ਨਹੀਂ ਕੋਈ ਚੱਕਰ ਹੈਗਾ ਮੈਂ ਅਹ, ਪਰਮਾਤਮਾ ਦੀ ਉਹ ਨਹੀਂ ਗੱਲ ਹੈਗੀ ਪਰ ਮੈਂ ਇਹ ਗੱਲ ਤੋਂ ਥੋੜੀ ਜਿਹੀ ਇਹ ਗੱਲ ਮੈਂ ਤੁਹਾਨੂੰ ਇਹ ਦੱਸਦਾ ਕਿ ਜਿਹੜੀਆਂ ਵਿਚਾਰੀ ਬਜ਼ੁਰਗ ਸੰਗਤ ਹੈ ਜੇ ਉੱਥੇ ਬੈਠ ਕੇ ਕੋਈ ਮਨ ਕੋਈ
ਇਹੋ ਹੀ ਗੱਲ ਗ੍ਰੰਥੀ ਜਿਹੜੇ ਡਰਦੇ ਗ੍ਰੰਥੀ ਖੁੱਲ ਕੇ ਕੰਮ ਨਹੀਂ ਕਰਦੇ
ਬਾਬਾ ਜੀ ਬਾਹਰ ਬਾਬਾ ਜੀ ਸੌਂਦੀ ਨਹੀਂ ਜੇ।
ਗੱਲ ਸੁਣ ਪੈਂਦੀ ਇਹਦੇ ਵਿੱਚ ਇਹ ਨਹੀਂ ਵੀ ਸਤਿਕਾਰ ਨਹੀਂ ਉਹਨਾਂ ਦੇ ਅੰਦਰ ਸਤਿਕਾਰ ਆ
ਬਾਬਾ ਜੀ ਬਾਹਰ ਸੁਣ ਲੈਣ।
ਕੰਮ ਸੁਣਦਾ
ਤੇ ਬਾਹਰ ਫਿਰ ਉਹ ਕੰਧ ਗੱਲਾਂ
ਨਹੀਂ
ਸਰਕਾਰ ਨਹੀਂ ਨਾ ਕੋਈ ਹੈ
ਤੇ
ਬਾਬਾ ਜੀ ਇਹ ਗੱਲ ਨਾ ਕਰੋ ਕੱਲ ਨੂੰ
ਬ- ਬਾਹਰ ਸਪੀਕਰ ਨਹੀਂ
ਨਹੀਂ ਨਹੀਂ
ਉੱਥੇ ਛੇਪਾਂ ਕਰਾ ਕੇ ਆਉਣਗੇ ਕਲੀਨ ਸ਼ੇਪ ਕਹਿਣਗੇ ਸਾਡੇ ਮਨ 'ਚ ਜੀ ਸਤਿਕਾਰ ਅਸੀਂ ਕਲੀਨ ਸ਼ੇਪ
ਨਹੀਂ ਨਹੀਂ ਇਦਾਂ ਇਦਾਂ
ਸਤਿਕਾਰ।
ਕਰਾ ਲਈ।
ਨਹੀਂ।
ਇਹ ਗੱਲ ਗਲਤ
ਥੋੜਾ ਹੈ ਸ਼ੇਪ ਵਾਲੀ ਗਲੀ ਨਹੀਂ
ਬਾਬਾ ਜੀ ਚੰਗੀਆਂ ਭਲੀਆਂ ਬੀਬੀਆਂ ਵਾ।
ਸਤਿਕਾਰ ਵਾਲਾ ਜਿਹੜਾ ਉਹ ਰਹਿੰਦਾ ਹੀ ਮਰਿਆਦਾ 'ਚ।
ਦੇਖੋ ਜਿਹੜੀ ਗਲਤ ਹੈ ਸ਼ੇਪ ਵਾਲੀ ਉਹ ਤੇ ਗਲਤ ਹੈ ਇਸ ਤਰ੍ਹਾਂ ਨਹੀਂ ਗੱਲ ਹੈ
ਇਹ ਵੀ ਗਲਤ ਹੈ ਬਾਬਾ ਜੀ।
ਨਹੀਂ ਇਹ ਤੁਸੀਂ ਨਹੀਂ ਨਹੀਂ ਤੁਸੀਂ ਇਹ- ਇੱਕ ਮਿੰਟ ਜੀ ਬਾਬਾ ਜੀ ਤੁਸੀਂ ਇਹ ਚੀਜ਼ ਇਹ ਇਹ ਚੀਜ਼ ਤੁਸੀਂ ਹੁਣੇ ਕਹਿ ਰਹੇ ਹੋ ਵੀ ਮਹਾਰਾਜ ਦੀ ਹਜ਼ੂਰੀ 'ਚ ਕੁਰਸੀਆਂ ਲਾਉਣੀਆਂ ਗਲਤ ਨਹੀਂ ਅਸੀਂ ਚੱਲ ਜਾਂਦੇ
ਸਤਿਕਾਰ ਜਿਹੜਾ ਵਾ ਸਤਿਕਾਰ ਮਰਿਆਦਾ 'ਚ ਰਹਿ ਕੇ ਹੁੰਦਾ ਮਰਿਆਦਾ ਤੋਂ ਬਾਹਰ ਦਾ।
ਮੈਂ ਮੈਂ ਕੁਰਸੀਆਂ ਦੇ ਹੱਕ 'ਚ ਨਹੀਂ ਭਾਜੀ ਮੈਂ ਕਿਹਾ ਵੀ ਉਹ ਜਿਹੜੇ ਬੈਂਚ ਵਾ
ਸਾਨੂੰ ਕੁਰਸੀਆਂ ਵੀ
ਹਾਂਜੀ।
ਉਹ ਇੰਨੇ ਇੰਨੇ ਨੀਵੇਂ ਆ ਕਿੰਨੇ ਉਤੋਂ ਮਤਲਬ ਚੜੇ ਸੀ ਠੀਕ ਹੈ ਨਾ ਕੁਰਸੀਆਂ ਦਾ ਵੀ ਬੜਾ ਤਰੀਕਾ ਹੈ ਜੀ ਉਹ ਜਿਹੜੀ ਦੂਸਰੀ ਗੱਲ ਆ ਮੈਂ ਤੁਹਾਨੂੰ ਦੱਸਦਾ ਮੈਂ ਉੱਥੇ ਲੁਧਿਆਣੇ ਵੀ ਰਿਹਾ ਸਭ ਸ਼ਹਿਰਾਂ ਤੇ ਚੰਡੀਗੜ੍ਹ ਵੀ ਉੱਥੇ ਵੀ ਬਜ਼ੁਰਗਾਂ ਵਾਸਤੇ ਦੋ ਇੱਕ ਦੋ ਰੱਖੇ ਹੁੰਦੇ ਆ ਵੀ ਬਜ਼ੁਰਗ ਬੰਦਾ ਬੈਠ ਜਾਂਦਾ ਮੇਰੇ ਖਿਆਲ ਨਾਲ ਤੇ ਇਹਦਾ ਕਿਉਂਕਿ ਉਹ ਅਗਲਾ ਸਤਿਕਾਰ ਕਰਦਾ
ਬਾਬਾ ਜੀ ਗੱਲ ਨੀਵੀਆਂ ਉੱਚੀਆਂ ਦੀ ਨਹੀਂ ਹੈਗੀ ਗੱਲ ਜਿਹੜੀ ਉਹ ਬੈਂਚ ਜਦੋਂ ਲੱਗੇ ਬੈਂਚ ਤੇ ਬੈਂਚ ਹੀ ਰਹਿਣੇ ਨਾ ਆਪਾਂ ਨੀਵੇਂ ਹੋਣ ਉੱਚੇ ਹੋਣ। ਬਾਬਾ ਜੀ ਚੁੱਕ ਕੇ ਲਿਆਇਓ ਬੈਂਚ ਚੁੱਕ ਲਿਆਇਓ ਅੰਦਰੋਂ ਇੱਥੇ ਮਾੜਾ ਚੱਲ ਜਿਓ ਨਾਲ।
ਵੀਡੀਓ ਚੱਲਦੀ ਹੈ ਹਾਂ
ਵਾ ਉਹ ਉਹਦੇ ਅੰਦਰ ਪ੍ਰੇਮ ਆ ਵੀ ਮੈਂ ਅੰਦਰ ਜਾ ਕੇ ਤੇ ਮੈਂ ਸਾਹਮਣੇ ਬੈਠ ਕੇ ਕੋਈ ਸੁਣਾਂ
ਬਾਂਡੀ ਬਾਂਡੀ ਬਾਬਾ ਜੀ ਇਹ ਪ੍ਰੇਮ ਇਹ ਪ੍ਰੇਮ ਨਹੀਂ ਹੈ ਇਹ ਇਹ ਆ ਵੀ ਕੱਲ ਨੂੰ ਵੇਖ ਕੇ ਚੰਗੇ ਭਲੇ ਬਹਿਣੇ ਵਾ ਬੇਅਦਬੀ ਹੈ।
ਇਹ ਪ੍ਰੇਮ ਨਹੀਂ ਪ੍ਰੇਮ ਨਹੀਂ ਗਾ ਇਹ ਪ੍ਰੇਮ ਪ੍ਰੇਮ ਜਿਹੜਾ ਨਾ।
ਹੁਣ ਕਈ ਵਾਰੀ ਕਈ ਵਾਰੀ ਨਹੀਂ ਕਈ ਵਾਰੀ ਆਨੰਦ ਕਾਰਜ ਹੁੰਦਾ ਮੇਰੀ ਗੱਲ ਸੁਣੋ ਕਈ ਵਾਰੀ ਆਨੰਦ ਕਾਰਜ ਉਹਨਾਂ ਦੇ ਨਾਲ ਕੋਲੇ ਰਿਸ਼ਤੇਦਾਰ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਵਿਚਾਰੇ ਨਹੀਂ ਜਿਹੜਾ ਵਾ ਉਹ
ਅੱਛਾ ਚਲੋ ਉਹ ਮੰਨ ਲਿਆ ਚਲੋ ਛੱਡੋ। ਹਾਂਜੀ, ਬਿਲਕੁਲ ਹਾਂਜੀ ਹਾਂਜੀ।
ਤੇ ਬਾਹਰ ਆ
ਬਾਹਰ ਬਹਿ ਜਾਣਾ ਬਾਬਾ ਜੀ।
ਉਹ ਚਾਹੁੰਦੇ ਵੀ ਜੇ ਲਾਵਾਂ ਹੋ ਰਹੀਆਂ ਚਲੋ ਅਸੀਂ ਮਹਾਰਾਜ ਦੇ ਨਾਲੇ ਉੱਥੇ ਦਰਸ਼ਨ ਕਰ ਲਈਏ ਤੇ ਨਾਲੇ
ਇਹ ਬਾਹਰ
ਫਿਰ ਫਿਰ ਏਦਾਂ ਏਦਾਂ ਕਰੋ ਮਾਰੇ ਤੇ ਲਾਗੇ ਲਾ ਲਓ ਸਾਹਮਣੇ ਵੇਖ ਲਿਆ ਕਰਨਗੇ ਕੱਲ ਨੂੰ ਕੋਈ ਕੋਈ ਮੈਨੂੰ ਦੇਖਦਾ ਵੀ ਮੈਂ ਸਾਹਮਣੇ ਸਾਰਿਆਂ ਨੂੰ ਵੇਖਣਾ ਲਾਗੇ ਲਾ ਲਓ ਬਰਾਬਰ ਹੀ ਫਿਰ ਕੰਮ ਹੀ ਮੁਕਾ ਲਓ।
ਅਸੀਂ ਦੇਖ ਲਈਏ
ਬਰਾਬਰ ਲਾਉਣ ਵਾਲੀ ਗੱਲ
ਅਸੀਂ ਮੰਨ ਲੈਨੇ ਤੁਸੀਂ ਮੰਨ ਲੈਨੇ ਘਰੋਂ ਘਰੀ ਚੱਲ ਜਾਓ ਫਿਰ ਇੱਥੇ ਪ-
ਨਹੀਂ ਬਰਾਬਰ ਕਾਹਦੀ ਗੱਲ ਉਹ ਤਾਂ ਗਲਤ
ਹੌਲੀ ਹੌਲੀ ਇਸ ਤਰ੍ਹਾਂ ਦੇ
ਬਰਾਬਰ ਕਰ ਦੋ ਫਿਰ ਤੁਸੀਂ।
ਗਲਤ ਅਸੀਂ ਤਾਂ ਤੁਹਾਨੂੰ ਇਹ ਗੱਲ ਕਹਿੰਦੇ ਆ ਵੀ ਸੰਗਤ ਜਿਹੜੀ
ਨਹੀਂ ਆਹ ਵੇਖੋ ਆ ਆ ਆ ਬੈਂਚ ਆ ਆ ਬੈਂਚ ਤੁਸੀਂ ਕਹਿੰਦੇ ਛੋਟੇ ਆ ਇੱਕ ਮਿੰਟ ਇੱਥੇ। ਉਹਦੇ ਲਾਗੇ ਲਾ ਲਓ ਆਹ ਵੇਖੋ ਬੈਂਚ।
ਉਹ ਇਹ ਇਹਨਾਂ ਨਾਲ ਅਮ, ਜਿਹੜੀ ਹੈ ਨਾ ਕਰਕੇ ਆਪਣਾ ਪ੍ਰਬੰਧਕਾਂ ਦੇ ਮੈਨੇਜਮੈਂਟ ਨਾਲ ਹੁਣ ਇਹ ਤੁਹਾਡਾ ਸੁਝਾਅ ਜਿਹੜਾ ਉਹਨਾਂ ਤੱਕ ਪਹੁੰਚਾ ਰਹੇ ਹਾਂ, ਠੀਕ ਹੈ ਨਾ?
ਬਾਬਾ ਜੀ ਇਹਨਾਂ ਨੂੰ ਬੁਲਾਓ ਇੱਥੇ। ਨਹੀਂ ਆ ਇੱਧਰ ਆਇਓ ਬਾਬਾ ਜੀ ਆ ਛੋਟੇ ਨੇ। ਨਹੀਂ ਆ ਛੋਟੇ ਨੇ।
ਨਹੀਂ, ਇਹ ਬਿਲਕੁਲ ਤੁਸੀਂ ਉਹ ਉਹ- ਉਹ ਦੇਖੋ ਥੜਾ ਦੇਖੋ ਕਿੰਨਾ ਉੱਚਾ ਹੈ ਉਹ ਪ੍ਰਕਾਸ਼ ਕਿੱਥੇ ਪ੍ਰਕਾਸ਼ ਕਿੱਥੇ ਆ।
ਨਹੀਂ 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 ਮਤਲਬ ਕਿ ਥੜੇ ਦੇ ਬਰਾਬਰ ਦੇ ਕਰ ਦੋ। ਤੇ ਫਿਰ ਥੜੇ ਦੇ ਬਰਾਬਰ ਦੇ ਕਰ ਦੋ ਜੇ ਇਹਨੂੰ ਤੁਸੀਂ ਛੋਟੇ ਕਹਿਣ ਦੇ।
ਹੂੰ
ਉਹਨਾਂ ਦੇ ਬਰਾਬਰ ਹੀ ਆ ਵੀ। ਅੰਦਰ ਆਉਂਦੇ ਬਬਲ ਮਾਰ ਕੇ ਲਓ ਵੀਡੀਓ ਅੰਦਰੋਂ ਆਉਣ ਲਓ ਆਉਂਦੇ ਆਉਂਦੇ ਅੰਦਰ ਆਉਂਦੇ ਆ
ਉਹਨਾਂ ਦਾ ਉਹ
ਤੁਸੀਂ ਇਸ ਤਰ੍ਹਾਂ ਕਰੋ ਹੱਥ ਧੋ ਲਓ ਜਿਹੜੀ
ਉਹਨਾਂ ਨੂੰ ਫੋਨ ਲਾਓ ਮੈਂ ਇੱਕ ਵਾਰੀ ਆਉਂ
ਬਾਬਾ ਜੀ ਇਹਨਾਂ ਨੂੰ ਫੋਨ ਲਾਓ।
ਹੁਣ ਹੁਣ ਹੱਥ ਧੋ ਲਓ ਫੋਨ ਕਿਸੇ ਨੇ ਪ੍ਰਬੰਧਕ ਨੇ ਆਉਣਾ। ਹੱਥ ਧੋ ਤੇ ਜਿਹੜੀ Ice Cream ਵਾਲੀ ਕੱਪੀ ਆ ਨਾ
ਉਹ ਤੇ ਉਹ ਆਖਣ ਆਪ ਹੀ
ਉਹ ਉਹ ਅਸੀਂ ਕਹਿ ਦਾਂਗੇ ਉਹਨਾਂ ਨੂੰ ਜੇ ਨਾ ਵੀ
ਉਹ ਨਾਲ ਲੈ ਨਹੀਂ ਉਹ ਨਾਲ ਲੈ ਲਓ।
ਉਹ ਨਾਲ ਲੈ ਕੇ ਜਾਣੀ ਬਾਬਾ ਜੀ।
ਉਹ ਨਾਲ ਲੈ ਕੇ ਜਾਣੀ ਅੱਗੇ ਵੀ ਅਸੀਂ ਛੱਡ ਗਏ ਤੇ ਅੱਗੇ ਫੇਰ ਵਰਤਾਉਣ ਲੱਗੇ
ਕਿਉਂਕਿ ਉਹ ਜਿਹੜੀ
ਬਾਬਾ ਜੀ ਹੱਥ ਹੋ ਕੇ ਚੁੱਕ ਲੈਣ
ਹੱਥ ਧੋ ਬਾਬਾ ਜੀ ਉਹ Ice Cream ਵਾਲੀ ਕਰਛੀ ਲਿਆਓ ਨਾਲ। ਹੱਥ ਸੁੱਚੇ ਕਰੋ Ice Cream ਵਾਲੀ ਕਰਛੀ ਲਿਆਓ
ਆ ਬਾਬਾ ਜੀ ਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਨਹੀਂ ਲੱਗਣੇ ਚਾਹੀਦੇ ਇਹਨਾਂ ਨੂੰ ਬਾਹਰ ਲਾਓ।
ਮੈਂ ਤੁਹਾਨੂੰ ਇਹ ਦੱਸਿਆ ਵੀ ਇਹਦੇ ਵਿੱਚ ਅ, ਜਿਹੜਾ ਵਾ ਜੇ ਤੇ ਉਹ ਵਾ ਸਾਡੇ ਮਤਲਬ ਇਹ ਅ, ਅ, ਆਉਂਦੀ ਹੈ ਅਧੀਨ ਗੱਲ ਇਹ ਮੈਨੇਜਮੈਂਟ ਦੀ ਆ ਕਮੇਟੀ ਨੇ ਡਿਸਾਈਡ ਕਰਨਾ।
ਹੁਣ ਹਜ਼ੂਰ ਸਾਹਿਬ ਜਿੰਨੇ ਨਿਸ਼ਾਨ ਸਾਹਿਬ ਆ
ਬਾਬਾ ਜੀ ਕਮੇਟੀ ਨੂੰ ਫੋਨ ਲਾਓ ਫਿਰ ਅਸੀਂ ਤੇ ਕਹਿੰਦੇ ਕਮੇਟੀ ਨੂੰ ਫੋਨ ਲਾਓ।
ਕਿਉਂਕਿ ਸੰਗਤ ਇਹ ਅਸੀਂ ਤੇ ਇਥੋਂ ਦੇਖੋ
ਸਾਰੇ ਪੁਰਾਤਨਾ ਨਿਸ਼ਾਨ ਸਾਹਿਬ ਪੋਤਰਾ ਨਿਸ਼ਾਨ ਸਾਹਿਬ ਚਾਰ ਦਿਨ ਪਿੱਛੇ ਤੋਂ ਲੋਕਾਂ ਨੇ ਜੈਪੁਰ
ਬਾਬਾ ਜੀ ਬਾਬਾ ਜੀ ਤੁਸੀਂ ਤੁਸੀਂ
ਕਿਉਂਕਿ ਅਸੀਂ
ਲਿਆ ਦਿਓ ਬਾਬਾ ਜੀ ਨਾਲ ਚੱਲ ਜਾਓ ਤੁਸੀਂ।
ਨਿਸ਼ਾਨ ਸਾਹਿਬ ਦੇ ਜਾਂ ਤੁਸੀਂ ਬਾਬਾ ਜੀ ਕਰਦੀ ਲਿਆ
ਉਹਨਾਂ ਨਾਲ ਚੱਲ ਜਾਓ ਤੁਸੀਂ ਕਰਛੀ ਦੇ
ਬਾਬਾ ਜੀ ਨਾਲ ਚੱਲ ਜਾਓ ਆ ਨਾਲ
ਕੜਛੀ ਤੇ ਅਸੀਂ ਉਹਨੂੰ ਕਹਿ ਦਾਂਗੇ ਰੱਖ ਲੈਣਗੇ ਨਾਲ ਤੁਸੀਂ
ਨਹੀਂ ਤੁਸੀਂ ਆਓ ਲਿਆਓ
ਜਾਇਓ ਮੜਾ
ਦੇ ਦਿਓ।
ਜਾਂ ਵੀਡੀਓ ਬਣਾ ਲਿਆ ਨਾਲ ਜਾਂ ਜਾਂ ਨਾਲ
ਲੈ ਲਓ ਲੈ ਲਓ ਲੈ ਲਓ ਭਾਵੇਂ ਲੜਕੀ ਅਸੀਂ
ਆ ਬਾਬਾ ਜੀ ਆ ਆ ਕੜਛੀ ਆ ਆ ਕੜਛੀ ਵੇਖੋ ਆ ਮਰਿਆਦਾ ਗੁਰਦੁਆਰੇ ਸਾਹਿਬ ਦੀ। ਪ੍ਰਧਾਨ ਜੀ ਨੇ ਉਹਨਾਂ ਥਾਂ ਥਾਂ ਡੇਰੇ ਖੋਲੇ ਇਹਦੇ ਰਹਿਤ ਮਰਿਆਦਾ ਦਾ ਇਹਨਾਂ ਇੱਥੇ ਕਿਸੇ ਨੂੰ ਨਹੀਂ ਪਤਾ।
ਆ ਪੱਤੀ ਨਾਲ ਪ੍ਰਸਾਦ ਵੰਡਦੇ ਜੀ ਵੇਖ ਲਓ ਇਹਨਾਂ ਕੋਈ ਰਹਿਤ ਮਰਜ਼ਾਦਾ ਵੇਖ ਲਓ ਦੋ ਸਾਲ ਪਹਿਲਾਂ ਵੀ ਅਸੀਂ ਬੰਦ ਕਰਾ ਕੇ ਗਏ।
ਆ ਕਰਛੀ ਨਾ ਵੰਡਦੇ ਜੇ ਪ੍ਰਸਾਦ।
ਇਹ ਮਰਿਆਦਾ ਪੁੱਛ ਲਓ ਇਹਨਾਂ ਨੂੰ ਕਿੱਥੋਂ ਦੀ ਆ ਤੇ ਉੱਤੋਂ ਕਹਿੰਦੇ ਵੀ ਆ ਬੈਂਚਾਂ ਦੀ ਵੀ ਇਹ ਬੀਬੀਆਂ ਦੀਆਂ ਲੱਤਾਂ ਪੀੜਾਂ ਹੁੰਦੀਆਂ ਵਾ ਘਰ ਵਿਆਹ ਹੋਏ ਦੋ ਦੋ ਘੰਟੇ ਨੱਚਦੀਆਂ ਦੀਆਂ ਨਹੀਂ ਇਹਨਾਂ ਦੀਆਂ ਹੁੰਦੀਆਂ ਤੇ ਗੁਰਦੁਆਰਿਆਂ ਲੱਗੇ ਇਹਨਾਂ ਦੀਆਂ ਲੱਤਾਂ ਪੀੜਾਂ ਹੁੰਦੀਆਂ।
ਚੰਗੀ ਤਰ੍ਹਾਂ
ਆ ਬਾਬਾ ਜੀ ਆ ਬਾਹਰ ਰੱਖਣੇ ਆ ਅੰਦਰ ਹੀ ਰੱਖਦੇ ਆ, ਤੋਂ- ਇਹ ਮੁੜ ਕੇ ਕਿਸੇ ਸਿੰਘ ਨੇ ਤੋੜਦੇ ਤੇ ਮੁੜ ਕੇ ਜ਼ਿੰਮੇਵਾਰੀ ਆਪ ਆ।
ਨਹੀਂ ਬਾਹਰ ਜੇ ਹੁਣ ਅੰਦਰ ਰੱਖਣਗੇ ਅੰਦਰ ਰੱਖਣਗੇ 100 150 ਨਿਹੰਗ ਸਿੰਘ ਆਊਗਾ ਇੱਥੇ ਇਕੱਠਾ ਹੀ।
ਆ ਲਾਸਟ ਵਾਲੀ ਆ। ਚੜ੍ਹਦੀ ਕਲਾ ਜੀ।
ਕੋਈ ਗੱਲ ਨਹੀਂ ਜੀ 100 150 ਨਿਹੰਗ ਸਿੰਘ ਆਊ ਇਹ ਫਿਰ ਦੂਜਾ ਵੀ ਅਹ, ਦਾਮ ਵੀ ਚੰਗੀ ਵਧੂਗੀ। ਇਹ ਇਸ ਤਰ੍ਹਾਂ ਨਹੀਂ ਗਾ ਕੰਦਾ ਆਟ
ਬੇਨਤੀ ਆ ਫਿਰ ਬੇਨਤੀ ਕਰੋ। ਇਹ ਚਰਚ ਦਾ ਸੈਟਅਪ ਜਿਹੜਾ ਗੁਰਦੁਆਰਿਆਂ ਦੇ ਵਿੱਚ ਤੁਸੀਂ ਕਰਨ ਦੇ ਜੀ।
ਇਹ ਚਰਚ ਵਾਲਾ ਜਿਹੜਾ ਇਹਨਾਂ ਬਾੜਾ ਬਾਂ ਦਾ ਚਰਚ ਬਣਾਤਾ ਗੁਰਦੁਆਰੇ ਨੂੰ ਇਹਨਾਂ ਨੇ ਸਾਡੇ ਗੁਰਦੁਆਰਿਆਂ 'ਚ ਵੜ ਗਏ ਆ ਚ- ਚਰਚ ਵਾਲੇ।
ਉੱਤੋਂ ਉ- ਉੱਤੋਂ ਇੱਥੇ ਤੱਕ ਮਾਨਸੀ ਤੇ ਆਪਣੀ ਚਲ ਗਈ ਗੁਲਾਮੀ ਵੀ ਉਹ ਕਹਿ ਕਹੀ ਜਾਂਦੇ ਸਹੀ ਆ ਕੰਮ ਇਹ ਬੀਬੀਆਂ ਦੀਆਂ ਲੱਤਾਂ ਪੀੜਾਂ ਹੁੰਦੀਆਂ ਤਾਂ ਬਹਿੰਦੀਆਂ ਘਰ ਵਿਆਹ ਹੋਵੇ ਚਾਰ ਚਾਰ ਘੰਟੇ ਨੱਚਦੀਆਂ ਦੋਨੇ ਲੱਤਾਂ ਪੀੜਾਂ ਹੁੰਦੀਆਂ ਇਹਨਾਂ ਦੀਆਂ।
ਬਾਬਾ ਜੀ ਆਪਣਾ ਨੰਬਰ ਪਾਓ।